ਓੰਕਾਰ ਮੰਗਲ ਰੂਪ ਹੈ, ਓੰਕਾਰ ਉਚਾਰਨ ਇਸ ਰੱਖਿਆ ਕਰਨ ਵਾਲਾ ਹੈ। ਐਸਾ ਜਿਹੜਾ ਇੱਕ ਓੰਕਾਰ, ਇਹ ਬੀਜ ਮੰਤਰ ਸਤਿਗੁਰੂ ਜੀ ਨੇ ਉਚਾਰਨ ਕੀਤਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜ ਸੌ ਤੇ ਤੇਈ ਵੇਰਾਂ ਇਹ ਮੰਤਰ ਆਉਂਦਾ ਹੈ। ਸੋ ਜਿਹੜਾ ਏਕ ਹੈ ਉਹ ਸਤਿਗੁਰੂ ਜੀ ਨੇ ਅੰਗ ਵਿੱਚ ਲਾਇਆ, ਅੱਖਰਾਂ ਵਿੱਚ ਨਹੀਂ। ਈੜੀ ਨੂੰ ਸਿਹਾਰੀ ਲਾ ਕੇ ਕੱਕਾ ਇੱਕ ਨਹੀਂ ਕਿਹਾ। ਏਕਾ ਜਿਵੇਂ ਏਕਾ ਦੂਆ ਤੀਆ ਹੁੰਦਾ ਹੈ, ਇਸ ਤਰ੍ਹਾਂ ਅੰਗ ਲਾ ਕੇ ਏਕਾ ਕਿਹਾ। ਇਸ ਦਾ ਕਾਰਨ ਹੈ ਸੋ ਤਰੇਹਠ ਪ੍ਰਕਾਰ ਦਾ ਭੇਦ ਸੀ, ਉਸ ਨੂੰ ਦੂਰ ਕਰਨ ਵਾਸਤੇ ਸਤਿਗੁਰੂ ਜੀ ਨੇ ਏਕਾ ਲਾਇਆ ਹੈ। ਓੰਕਾਰ ਓਮ ਸੋ ਓ ਨਮੋ ਓ ਨਾਮ, ਇਹ ਤਾਰ ਕੇ ਪਾਠ ਸਨ ਵੇਦਾਂ ਦੇ ਮੁਤਾਬਕ। ਕੋਈ ਕਹਿੰਦਾ ਸੀ ਆਹ ਜਾਪ ਚੰਗਾ, ਕੋਈ ਕਹਿੰਦਾ ਸੀ ਆਹ ਜਾਪ ਚੰਗਾ। ਸਤਿਗੁਰੂ ਜੀ ਨੇ ਸਾਰੇ ਭੁਲੇਖੇ ਦੂਰ ਕਰਨ ਵਾਸਤੇ ਏਕਾ ਲਾ ਕੇ ਕਹਿ ਦਿੱਤਾ ਕਿ ਓੰਕਾਰ ਭਾਈ ਇੱਕੋ ਹੀ ਹੈ। ਇਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਏਕਾ ਲਾ ਕੇ ਭਰਮ ਦੂਰ ਕੀਤਾ ਹੈ। ਓੰਕਾਰ ਮੰਗਲ ਰੂਪ ਹੈ।